ਜੇ ਸਤਿਗੁਰੂ ਵੱਲ ਹੋਵੇ ਤੇ ਸਿੱਖ ਦਾ ਤੇ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਸਹਿਸਕ੍ਰਿਤੀ ਦੇ ਵਿੱਚ ਪਾਠ ਆਇਆ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਨੇ, ਇੱਕ ਹਰਨੀ ਜੰਗਲ ਦੇ ਵਿੱਚ ਖਲੋਤੀ ਹੋਈ, ਸ਼ਿਕਾਰੀ ਆਇਆ, ਇੱਕ ਪਾਸੇ ਜਾਲ ਵਿਛਾ ਦਿੱਤਾ, ਇੱਕ ਪਾਸੇ ਅੱਗ ਲਾ ਦਿੱਤੀ, ਇੱਕ ਪਾਸੇ ਕੁੱਤਾ ਖਿਲਾਰ ਦਿੱਤਾ, ਇੱਕ ਪਾਸੇ ਆਪ ਖਲੋ ਗਿਆ। ਉਹ ਹਰਨੀ ਕਿੱਧਰ ਨੂੰ ਨਿਕਲ ਕੇ ਜਾਵੇ? ਉਸ ਹਿਰਨੀ ਨੇ ਫਿਰ ਪਰਮੇਸ਼ਰ ਨੂੰ ਯਾਦ ਕੀਤਾ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਲਿਖਦੇ ਨੇ, ਮ੍ਰਿਗੀ ਪੇਖੰਤ ਬਦਿਕ ਪ੍ਰਹਾਰੇਣ ਲਖਿਆ ਆਵਦਹ। ਜਦੋਂ ਇਸ ਤਰ੍ਹਾਂ ਦਾ ਮਾਹੌਲ ਵੇਖਿਆ, ਚਾਰੋਂ ਪਾਸੇ ਮੌਤ ਵੇਖੀ, ਉਹਨੇ ਪਰਮੇਸ਼ਰ ਨੂੰ ਯਾਦ ਕੀਤਾ। ਪਾਤਸ਼ਾਹ ਲਿਖਦੇ ਨੇ, ਅਹੋ ਜਸੀਆ ਰਖੇਣ ਗੋਪਾਲਹ। ਅਹੋ ਆਂਦੇ ਨੇ ਵਾਹ ਵਾਹ, ਜਿਹਨੂੰ ਪਰਮੇਸ਼ਰ ਰੱਖ ਲਏ। ਅਹੋ ਜਸੀਆ ਰਖੇਣ ਗੋਪਾਲਹ, ਨਾਨਕ ਰੋਮ ਨਾ ਛੇਦਿਅਤੇ। ਉਹ ਜਿਹਦੇ ਵੱਲ ਪਰਮੇਸ਼ਰ ਹੋਵੇ ਉਹਦਾ ਤੇ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਇੱਕ ਰੁੱਢ ਦੇ ਵਿੱਚੋਂ ਸੱਪ ਨਿਕਲਿਆ, ਸ਼ਿਕਾਰੀ ਦੇ ਪੈਰ ਤੇ ਡੰਗ ਮਾਰਿਆ, ਉਹਦਾ ਨਿਸ਼ਾਨਾ ਚੂਕ ਗਿਆ, ਤੀਰ ਜਾ ਕੇ ਸਿੱਧਾ ਕੁੱਤੇ ਦੇ ਵੱਜਾ। ਪਰਮੇਸ਼ਰ ਨੇ ਹਵਾ ਦੂਸਰੇ ਪਾਸੇ ਦੀ ਕਰ ਦਿੱਤੀ, ਅੱਗ ਦੂਸਰੇ ਪਾਸੇ ਨੂੰ ਹੋ ਗਈ, ਜਾਲ ਵੀ ਸੜ ਗਿਆ, ਹਿਰਨੀ ਭੱਜ ਗਈ। ਇਸ ਤਰ੍ਹਾਂ ਪਰਮੇਸ਼ਰ ਰੱਖਿਆ ਕਰਦਾ ਹੈ ਆਪਣੇ ਸਿੱਖਾਂ ਦੀ।